ਸੱਚਾਈ ਨੂੰ ਜਿੰਨਾ ਕੋ ਮਰਜ਼ੀ ਛੁਪਾ ਲਵੇ, ਸੱਚਾਈ ਇੱਕ ਨਾ ਇੱਕ ਦਿਨ ਬਾਹਰ ਆ ਹੀ ਜਾਂਦੀ ਆ। ਮਹਾਰਾਜ ਬਾਣੀ ਦੇ ਵਿੱਚ ਫਰਮਾਉਂਦੇ ਆ, ਇਹੋ ਸੱਚ ਸਭਨਾ ਕਾ ਖਸਮ ਹੈ। ਆ ਜਿਹੜੇ ਅੱਜ ਵੇਖੀਦੇ ਨਾ, ਜਿਹੜੇ ਆਪਣੇ ਆਪ ਨੂੰ ਕ੍ਰੈਡਿਟ ਲੈ ਕੇ ਬੈਠੇ, ਜਿਹੜਾ ਆ ਗਾਂਧੀ ਵਰਗੇ, ਅਸਲ ਵਿੱਚ ਵਿਖਾਇਆ ਕੀ ਗਿਆ ਵੀ ਇਹਨਾਂ ਨੇ ਚਰਖੇ ਕੱਤ ਕੇ ਆਜ਼ਾਦੀ ਦਵਾਈ ਆ। ਉਹ ਭਲਿਓ, ਜੇ ਇਹਨਾਂ ਨੇ ਚਰਖੇ ਕੱਤ ਕੇ ਆਜ਼ਾਦੀ ਦਵਾਈ ਤੇ ਫਿਰ ਪੁੱਛੋ ਵੀ ਉਹ ਫਾਂਸੀਆਂ ਚੁੰਮਣ ਵਾਲੇ 21-21 ਸਾਲ ਦੇ, 20-20 ਸਾਲ ਦੇ ਨੌਜਵਾਨ ਕੌਣ ਸੀਗੇ? ਉਹ ਭਗਤ ਸਿੰਘ ਕੌਣ ਸੀਗੇ? ਉਹ ਕੌਣ ਸੀਗੇ ਊਧਮ ਸਿੰਘ ਹੁਣੀ? ਉਹਨਾਂ ਨੂੰ ਤੇ ਭੁੱਲ ਬੈਠੇ ਸਾਰੇ ਫਿਰ। ਕਿਉਂ? ਕਿਉਂਕਿ ਇਹਦੇ ਵਿੱਚ ਕਿਤੇ ਨਾ ਕਿਤੇ ਸਭ ਤੋਂ ਵੱਡਾ ਭੁਲੇਖਾ ਸਿੱਖਾਂ ਨੂੰ ਪਾਉਣ ਦਾ ਵਾ, ਸਿੱਖਾਂ ਦਾ ਮਾਈਂਡ ਵਾਸ਼ ਕਰਨਾ ਵਾ ਵੀ ਕਿਤੇ ਇਹ ਸਿੱਖ ਤਲਵਾਰ ਚੁੱਕ ਕੇ ਲੜ ਨਾ ਸਕਣ। ਇਹਨਾਂ ਦਾ ਮਾਈਂਡ ਵਾਸ਼ ਇਦਾਂ ਕਰੋ ਵੀ ਚੁੱਪ ਕਰਕੇ ਬੈਠੇ ਰਹੋ, ਜਿਸ ਤਰੀਕੇ ਨਾਲ ਗਾਂਧੀ ਦਾ ਪੇਸ਼ ਕੀਤਾ ਗਿਆ ਵੀ ਗਾਂਧੀ ਨੇ ਚਰਖਾ ਕੱਤ ਕੇ ਆਜ਼ਾਦੀ ਦਵਾਈ। ਅੱਛਾ, ਇੱਕ ਸਮੇਂ ਦੀ ਗੱਲ ਆ, ਮਹਾਤਮਾ ਗਾਂਧੀ ਜਿਨ੍ਹਾਂ ਨੂੰ ਰਾਸ਼ਟਰੀ ਪਿਤਾ ਕਿਹਾ ਜਾਂਦਾ ਵਾ। ਹੁਣ ਮਹਾਤਮਾ ਗਾਂਧੀ ਨੇ ਇੱਕ ਵਾਰੀ ਇੱਕ ਬੜੀ ਵੱਡੀ ਸਟੇਜ ਤੇ ਇੱਕ ਬੜੀ ਵੱਡੀ ਵਿਵਾਦਤ ਸਟੇਟਮੈਂਟ ਦਿੱਤੀ। ਇਹਨੇ ਕਿਹਾ ਵੀ ਜਿਹੜਾ ਸਿੱਖਾਂ ਦਾ ਗੁਰੂ ਆ, ਗੁਰੂ ਗੋਬਿੰਦ ਸਿੰਘ ਮਹਾਰਾਜ, ਉਹ ਇੱਕ ਭੁੱਲਿਆ ਰਹਿਬਰ ਆ। ਸੰਤ ਮਸਕੀਨ ਜੀ ਨੇ ਬਚਨ ਕੀਤਾ ਸੀਗੇ, ਉਹਨਾਂ ਨੇ ਵੀ ਬੜੇ ਵਿਸਥਾਰ ਨਾਲ ਵਿਚਾਰ ਕੀਤੀ ਇਸ ਚੀਜ਼ ਤੇ। ਮਹਾਤਮਾ ਗਾਂਧੀ ਨੇ ਕਿਹਾ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਇੱਕ ਭੁੱਲਿਆ ਰਹਿਬਰ ਆ, ਉਸ ਤੋਂ ਇਲਾਵਾ ਆਂਦਾ ਹੋਰ ਕੁਝ ਨਹੀਂ। ਹੁਣ ਤੁਹਾਨੂੰ ਪਤਾ ਵੀ ਜਦੋਂ ਇਹ ਕੋਈ ਸਿੱਖ ਇਹ ਗੱਲ ਸੁਣੇਗਾ ਤੇ ਜਿਹੜਾ ਸਿੱਖ ਗੁਰੂ ਦੇ ਨਾਲ ਪਿਆਰ ਕਰਨ ਵਾਲਾ ਸਿੱਖ ਹੋਏਗਾ, ਉਹਦਾ ਹਿਰਦਾ ਵਲੂੰਧਰਿਆ ਜਾਏਗਾ। ਮਿਸ਼ਨਰੀ ਪ੍ਰੋਫੈਸਰ ਗੰਗਾ ਸਿੰਘ ਬੜੇ ਵੱਡੇ ਖੋਜੀ ਸੀ, ਬੜੇ ਵੱਡੇ ਵਿਦਵਾਨ ਸੀ। ਜਦੋਂ ਉਹਨਾਂ ਨੇ ਸਟੇਟਮੈਂਟ ਸੁਣੀ, ਉਹ ਸਿੱਧਾ ਗਾਂਧੀ ਦੇ ਨਾਲ ਵਿਚਾਰ ਕਰਨ ਉਹਦੇ ਦਫ਼ਤਰ ਗਏ। ਗਾਂਧੀ ਨੂੰ ਮਿਲੇ ਤੇ ਗਾਂਧੀ ਨੂੰ ਕਹਿੰਦੇ ਆ ਵੀ ਮੇਰੇ ਨਾਲ ਜਿਹੜੀ ਤੁਸੀਂ ਸਟੇਟਮੈਂਟ ਦਿੱਤੀ ਆ ਉਹ ਵਾਲੀ ਵੀ ਸਿੱਖਾਂ ਦਾ 10ਵਾਂ ਗੁਰੂ ਗੁਰੂ ਗੋਬਿੰਦ ਸਿੰਘ ਇੱਕ ਭੁੱਲਿਆ ਰਹਿਬਰ ਆ, ਆਂਦੇ ਇਸ ਚੀਜ਼ ਤੇ ਮੈਂ ਤੁਹਾਡੇ ਨਾਲ ਵਿਚਾਰ ਕਰਨ ਆਇਆ ਵਾਂ। ਤੇ ਅੱਗੋਂ ਤੁਹਾਨੂੰ ਪਤਾ ਵਾ ਵੀ ਜਿਹੜੇ ਬੰਦੇ ਦੇ ਕੋਲ ਜਵਾਬ ਨਾ ਹੋਵੇ, ਆ ਪੰਜਾਬ ਦੇ ਵਿੱਚ ਹੀ ਬਾਂਦਰ ਸੈਨਾ, ਸ਼ਿਵ ਸੈਨਾ ਵਾ, ਤੁਹਾਨੂੰ ਪਤਾ ਇਹ ਮੂੰਹ ਵਾਹ ਦਿੰਦੇ ਆ, ਤੇ ਜਦੋਂ ਕੋਈ ਜਵਾਬ ਲੈਣ ਜਾਵੇ ਇਹਨਾਂ ਦੇ ਕੋਲੋਂ ਤੇ ਉਦੋਂ ਜਵਾਬ ਦੇਣ ਤੋਂ ਭੱਜਦੇ ਆ। ਉਹੀਓ ਗੱਲ ਹੋਈ ਗਾਂਧੀ ਬਾਰੇ। ਗਾਂਧੀ ਨੂੰ ਜਦੋਂ ਜਵਾਬ ਸਵਾਲ ਕੀਤੇ ਤੇ ਗਾਂਧੀ ਨੇ ਜਵਾਬ ਦੇਣ ਦੇ ਮਾਰੇ ਨੇ ਮੂੰਹ ਫੇਰ ਕੇ ਕਿਹਾ ਕਿ ਮੈਂ ਬਹਿਸ ਦੇ ਵਿਸ਼ੇ ਦੇ ਵਿੱਚ ਨਹੀਂ ਆਉਂਦਾ।
ਪਰ ਪ੍ਰੋਫੈਸਰ ਗੰਗਾ ਸਿੰਘ ਉਹਨਾਂ ਨੇ ਕਿਹਾ ਵੀ ਜਿਹੜਾ ਤੁਸੀਂ ਸਵਾਲ ਉੱਥੇ ਕੀਤਾ ਵਾ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਰੇ, ਆਂਦੇ ਉਸ ਚੀਜ਼ ਦਾ ਜਵਾਬ ਮੈਂ ਤੁਹਾਡੇ ਕੋਲੋਂ ਲੈ ਕੇ ਜਾਣਾ ਅੱਜ। ਉਹ ਆਂਦੇ ਵੀ ਤੁਸੀਂ ਕਿਹਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਭੁੱਲਿਆ ਰਹਿਬਰ ਆ ਜਿਹਨੇ ਹਥਿਆਰ ਚਲਾਏ ਆ। ਉਹ ਆਂਦਾ ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ ਵਾਂ, ਗੀਤਾ ਸਤਿਕਾਰ ਕਰਦੇ ਹੋ? ਗਾਂਧੀ ਨੇ ਕਿਹਾ ਬਿਲਕੁਲ, ਮੈਂ ਗੀਤਾ ਨੂੰ ਪੜ੍ਹਦਾ ਵਾਂ, ਗੀਤਾ ਦੇ ਵਿੱਚੋਂ ਆਪਣਾ ਜੀਵਨ ਜਾਂਚ ਸਿੱਖਦਾ ਮੈਂ। ਤੇ ਪ੍ਰੋਫੈਸਰ ਗੰਗਾ ਸਿੰਘ ਨੇ ਗਾਂਧੀ ਨੂੰ ਨਾਲ ਹੀ ਸਵਾਲ ਕੀਤਾ ਵੀ ਇਹ ਦੱਸ, ਇਹ ਗੀਤਾ ਉਚਾਰੀ ਕਿੱਥੇ ਗਈ ਸੀ? ਉਹ ਆਂਦਾ ਵੀ ਇਹ ਗੀਤਾ, ਆਪ ਹੀ ਗਾਂਧੀ ਨੇ ਜਵਾਬ ਦਿੱਤਾ, ਆਂਦਾ ਹਾਂਜੀ ਇਹ ਮਹਾਭਾਰਤ ਦੇ ਯੁੱਧ ਦੇ ਵਿੱਚ ਉਚਾਰੀ ਗਈ ਗੀਤਾ ਹੈ। ਤੇ ਉਹ ਆਂਦੇ ਮਹਾਭਾਰਤ ਦਾ ਯੁੱਧ ਕੀ ਉਹ ਯੁੱਧ ਨਹੀਂ ਸੀ? ਤੇ ਜਦੋਂ ਗਾਂਧੀ ਇੱਥੋਂ ਜਵਾਬ ਹੀ ਨਾ ਹੋਇਆ ਤੇ ਗਾਂਧੀ ਨੇ ਇਹ ਜਵਾਬ ਦਿੱਤਾ ਵੀ ਨਹੀਂ, ਆਂਦਾ ਜਿਹੜੀ ਉਹ ਮਹਾਭਾਰਤ ਗੱਲ ਆ ਉਹ ਕੋਈ ਲੜਾਈ ਵਾਲੀ ਮਹਾਭਾਰਤ ਨਹੀਂ ਸੀ, ਆਂਦਾ ਉਹ ਅੰਦਰ ਦੀ ਮਹਾਭਾਰਤ ਆ ਇੱਕ। ਤੇ ਪ੍ਰੋਫੈਸਰ ਗੰਗਾ ਸਿੰਘ ਨੇ ਜਵਾਬ ਦਿੱਤਾ, ਉਹ ਆਂਦਾ ਇਸ ਹਿਸਾਬ ਦੇ ਨਾਲ ਤੇ ਫਿਰ ਸ਼੍ਰੀ ਕ੍ਰਿਸ਼ਨ ਜੀ, ਉਹ ਵੀ ਬਾਹਰੀ ਤੌਰ ਤੇ ਜਿਹੜੇ ਕ੍ਰਿਸ਼ਨ ਜੀ ਆ ਉਹ ਵਾਲੇ ਕ੍ਰਿਸ਼ਨ ਜੀ ਨਹੀਂ ਹੋਏ। ਉਹ ਆਂਦੇ ਜਿਹੜੇ ਕ੍ਰਿਸ਼ਨ ਜੀ ਗੱਲ ਕਰਦੇ ਆ, ਹੋ ਸਕਦਾ ਉਹ ਵੀ ਕੋਈ ਅੰਦਰੂਨੀ ਹੋਵੇ ਕ੍ਰਿਸ਼ਨ, ਹੋ ਸਕਦਾ ਜਿਹੜੀ ਗੀਤਾ ਦੇ ਤੁਸੀਂ ਗੱਲ ਕਰਦੇ ਵੀ ਜਿਹੜੀ ਜੰਗ ਦੇ ਮੈਦਾਨ ਦੇ ਵਿੱਚ ਮਹਾਭਾਰਤ ਦੇ ਯੁੱਧ ਦੇ ਵਿੱਚ ਉਚਾਰੀ ਗਈ ਸੀ ਜਿਹੜੀ, ਹੋ ਸਕਦਾ ਉਹ ਵੀ ਕੋਈ ਅੰਦਰ ਦੀ ਗੀਤਾ ਹੋਵੇ। ਤੇ ਗਾਂਧੀ ਨੂੰ ਜਵਾਬ ਨਹੀਂ ਆਇਆ। ਗਾਂਧੀ ਨੇ ਸਟੇਟਮੈਂਟ ਦਿੱਤੀ ਸੀ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਉਹਨਾਂ ਨੇ ਹਥਿਆਰ ਚੁੱਕੇ, ਹਥਿਆਰਾਂ ਨਾਲ ਲੜਨਾ ਸਿੱਖਿਆ। ਤੇ ਨਾਲੇ ਇਹ ਵੀ ਵੱਡੀ ਵੱਡੀ ਸਟੇਟਮੈਂਟ ਦਿੱਤੀ ਵੀ ਸਿੱਖਾਂ ਦਾ ਪਰਿਵਾਰ ਜੋ ਆ, ਸਿੱਖ ਧਰਮ ਹਿੰਦੂਆਂ ਤੋਂ ਚੱਲਿਆ ਵਾ। ਇਹ ਵੀ ਬਹੁਤ ਵੱਡਾ ਇੱਕ ਅੱਜ ਵੀ ਵਿਵਾਦ ਬਣਿਆ ਪਿਆ ਵਾ। ਇਸ ਬਾਰੇ ਵਿਚਾਰ ਆਪਾਂ ਕਰਦੇ ਹਾਂ। ਅੱਛਾ, ਜਦੋਂ ਗਾਂਧੀ ਨੇ ਕਿਹਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹਥਿਆਰ ਚਲਾਏ ਆ, ਤੇ ਉਸੇ ਸਮੇਂ ਹੀ ਪ੍ਰੋਫੈਸਰ ਗੰਗਾ ਸਿੰਘ ਨੇ ਉਹਨੂੰ ਜਵਾਬ ਦਿੱਤਾ ਸੀ ਕਿ ਤੈਨੂੰ ਇੰਦਰ ਦੇਵਤੇ ਦੇ ਕੋਲ ਧਨੁਸ਼ ਨਾ ਦਿਖਿਆ, ਸ਼੍ਰੀ ਰਾਮਚੰਦਰ ਦੇ ਕੋਲ ਤੈਨੂੰ ਧਨੁਸ਼ ਨਾ ਦਿਖਿਆ, ਕ੍ਰਿਸ਼ਨ ਜੀ ਦੇ ਹੱਥ ਦੇ ਉੱਪਰ ਜਿਹੜਾ ਉਹ ਘੁੰਮ ਰਿਹਾ ਚੱਕਰ, ਕੀ ਉਹ ਨਾ ਦਿਖਿਆ? ਕੀ ਉਹ ਹਥਿਆਰ ਨਹੀਂ? ਕੀ ਪਰਸ਼ੂਰਾਮ ਦੇ ਕੋਲ ਹਥਿਆਰ ਨਹੀਂ ਸੀ? ਕਿ ਸ਼੍ਰੀ ਹਨੂਮਾਨ ਜੀ ਨੇ ਆਪਣੇ ਕੋਲ ਗਧਾ ਰੱਖਿਆ ਸੀ, ਕੀ ਉਹ ਹਥਿਆਰ ਨਹੀਂ ਸੀ?
ਸ਼ਸਤਰ ਇੱਕ ਮੀਰੀ ਪੀਰੀ ਦਾ ਸਿਧਾਂਤ ਆ, ਇੱਕ ਮੀਰੀ ਇੱਕ ਪੀਰੀ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਦੋ ਕਿਰਪਾਨਾਂ ਧਾਰਨ ਕੀਤੀਆਂ ਸੀ, ਇੱਕ ਮੀਰੀ ਦੀ ਇੱਕ ਪੀਰੀ ਦੀ, ਭਾਵ ਕਿ ਇੱਕ ਧਰਮ ਦੀ ਇੱਕ ਰਾਜਨੀਤੀ ਦੀ। ਅੱਜ ਵੀ ਤੁਸੀਂ ਧਿਆਨ ਦਿਓ, ਕੋਈ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਦਾ ਗੁਰਦੁਆਰਾ ਹੋਏਗਾ, ਉੱਥੇ ਦੋ ਨਿਸ਼ਾਨ ਸਾਹਿਬ ਹੋਣਗੇ। ਉਹ ਵੇਖਣ ਨੂੰ ਇੱਕ ਥੋੜਾ ਜਿਹਾ ਨੀਵਾਂ ਲੱਗੇਗਾ, ਹੈ ਅਸਲ ਵਿੱਚ ਥੋੜੇ ਨੀਵੇਂ ਆ, ਪਰ ਵੇਖਣ ਨੂੰ ਇੰਨਾ ਪਤਾ ਨਹੀਂ ਲੱਗਦਾ। ਉਹਦਾ ਕਰਨ ਦਾ ਭਾਵ ਇਹ ਸੀ ਉੱਚੀ ਨੀਵੇਂ ਵੀ ਇੱਕ ਉੱਚਾ ਭਾਵ ਕਿ ਧਰਮ ਦਾ ਤੇ ਜਿਹੜਾ ਨੀਵਾਂ ਭਾਵ ਕਿ ਇੱਕ ਰਾਜਨੀਤੀ ਦਾ, ਭਾਵ ਕਿ ਰਾਜਨੀਤੀ ਵੀ ਧਰਮ ਦੇ ਅਧੀਨ ਹੈ। ਤੇ ਜਿਹੜੀ ਉਹਨੇ ਗੱਲ ਕੀਤੀ ਸੀ ਵੀ ਸਿੱਖ ਹਿੰਦੂ ਆ, ਇਹ ਕੇਸਾਧਾਰੀ ਹਿੰਦੂ ਆ, ਤੇ ਉਹਦਾ ਜਵਾਬ ਪ੍ਰੋਫੈਸਰ ਗੰਗਾ ਸਿੰਘ ਨੇ ਜਵਾਬ ਦਿੱਤਾ ਵੀ ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ। ਅਸੀਂ ਹਿੰਦੂ ਨਹੀਂ ਆ ਜਿਹੜੇ ਅਸੀਂ ਗਾਇਤਰੀ ਪੜ੍ਹੀਏ, ਅਸੀਂ ਮੁਸਲਮਾਨ ਨਹੀਂ ਆ ਜਿਹੜੇ ਅਸੀਂ ਕਲਮਾ ਪੜ੍ਹੀਏ, ਅਸੀਂ ਕੀ ਆ? ਗੁਰੂ ਕੇ ਸਿੱਖ ਆ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੇ। ਇਹ ਹੈ ਸਿੱਖੀ ਦੀ ਡੈਫੀਨੇਸ਼ਨ। ਗੁਰੂ ਨਾਨਕ ਸਾਹਿਬ ਨੇ ਜਨੇਊ ਨਾ ਪਾ ਕੇ ਬਿਲਕੁਲ ਰਿਸ਼ਤਾ ਨਾਤਾ ਤੋੜਿਆ ਵਾ। ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਨੇ, ਚੌਥੇ ਗੁਰੂ ਨਾਨਕ ਨੇ ਸੂਈ ਰਾਗ ਦੇ ਵਿੱਚ ਚਾਰ ਲਾਵਾਂ ਉਚਾਰ ਕੇ ਤੇ ਬਾਹਮਣਾਂ ਦੇ ਜੰਜਾਲ ਦੇ, ਪੰਡਤਾਂ ਦੇ ਜੰਜਾਲ ਦੇ ਵਿੱਚੋਂ ਸਾਨੂੰ 100% ਕੱਢ ਲਿਆ ਹੈਗਾ। ਪਰ ਮਾਫ ਕਰਨਾ, ਜਦੋਂ ਇਹ ਲੋਕ ਗਾਂਧੀ ਵਰਗੇ, ਇਹ ਜਦੋਂ ਲੋਕ ਗਿਰਨ ਤੇ ਆਉਂਦੇ ਸੀ ਨਾ, ਤੇ ਫਿਰ ਇਹ ਕਿਸੇ ਹੱਦ ਤੱਕ ਵੀ ਗਿਰ ਜਾਂਦੇ ਸੀ। ਹਮੇਸ਼ਾ ਇਹਨਾਂ ਨੇ ਇੱਕ ਗੱਲ ਕਹੀ ਆ ਵੀ ਜਿਹੜੇ ਸਿੱਖ ਆ ਉਹ ਹਿੰਦੂਆਂ ਦੀ ਸ਼ਾਖ ਆ। ਇਹੀਓ ਕਾਰਨ ਆ ਇਹਨਾਂ ਦੀ ਅਗਿਆਨਤਾ, ਸਭ ਤੋਂ ਵੱਡਾ ਕਾਰਨ ਇਹਨਾਂ ਦੀ ਅਗਿਆਨਤਾ। ਨੰਬਰ 2, ਅੱਜ ਇਸੇ ਕਰਕੇ ਹੀ ਸਿੱਖਾਂ ਦਾ ਵੱਖਰਾ ਸੰਵਿਧਾਨ ਨਹੀਂ ਹੈਗਾ। ਆ ਜਿਹੜੀ ਗੱਲ ਕਰਦੇ ਆ ਨਾ ਅਸੀਂ ਵੀ ਸਿੱਖਾਂ ਨੂੰ ਵੱਖਰਾ ਰਾਜ ਚਾਹੀਦਾ ਵਾ, ਇਹ ਰਾਜ ਦਾ ਕਿਤੇ ਨਾ ਕਿਤੇ ਮੁੱਖ ਕਾਰਨ ਇਹੀਓ ਆ ਕਿ ਜੇਕਰ ਸਾਨੂੰ ਬਰਾਬਰਤਾ ਮਿਲਦੀ ਅਸੀਂ ਕਦੇ ਰਾਜ ਨਾ ਮੰਗਦੇ ਆਪਣਾ। ਪਰ ਸਭ ਤੋਂ ਵੱਡੀ ਬੇਨਤੀ ਜੇ ਮੈਂ ਕਰਾਂ, ਇਹ ਉਹ ਲੋਕ ਆ ਜਿਹੜੇ ਲੋਕਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦਾ ਵੀ ਮੁੱਲ ਨਹੀਂ ਪਾਇਆ, ਉਹਨਾਂ ਦੀ ਸ਼ਹਾਦਤ ਦਾ ਮੁੱਲ ਨਹੀਂ ਪਾਇਆ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਕੋਲ ਕਸ਼ਮੀਰੀ ਪੰਡਤ ਆਏ, ਆਂਦੇ ਗੁਰੂ ਪਾਤਸ਼ਾਹ ਜੀ ਸਾਡਾ ਧਰਮ ਖਤਰੇ ਦੇ ਵਿੱਚ ਆ, ਸਾਡਾ ਜਨੇਊ, ਸਾਡਾ ਤਿਲਕ, ਸਾਡੀ ਬੋਦੀ ਧੋਤੀ ਖਤਰੇ ਦੇ ਵਿੱਚ ਆ, ਗੁਰੂ ਸਾਹਿਬ ਕਰੋ ਕੋਈ ਹੱਲ। ਤੇ ਕੋਲ ਖੜੇ ਗੁਰੂ ਗੋਬਿੰਦ ਰਾਏ ਪਾਤਸ਼ਾਹ ਨੇ ਬੇਨਤੀ ਕੀਤੀ, ਪਿਤਾ ਜੀ ਇਸ ਵਾਸਤੇ ਕਿਸੇ ਵੱਡੇ ਯੋਧੇ ਸੂਰਮੇ ਨੂੰ ਆਪਣਾ ਬਲੀਦਾਨ, ਆਪਣੀ ਕੁਰਬਾਨੀ ਦੇਣੀ ਪਏਗੀ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਦੋਂ ਗੁਰੂ ਗੋਬਿੰਦ ਰਾਏ ਪਾਤਸ਼ਾਹ ਮਹਾਰਾਜ ਨੇ ਕਿਹਾ ਵੀ ਪਿਤਾ ਜੀ, ਤੁਹਾਡੇ ਤੋਂ ਵੱਡਾ ਯੋਧਾ ਸੂਰਮਾ ਕੌਣ ਹੋਊਗਾ? ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਵੀ ਜਾਓ ਔਰੰਗਜ਼ੇਬ ਨੂੰ ਕਹਿ ਦਿਓ ਜਾ ਕੇ ਵੀ ਸਭ ਤੋਂ ਪਹਿਲਾਂ ਤਾਂ ਗੁਰੂ ਦਾ ਧਰਮ ਬਦਲਾਓ, ਜੇਕਰ ਗੁਰੂ ਧਰਮ ਬਦਲਵੇ ਤਾਂ ਲੱਖਾਂ ਕਰੋੜਾਂ ਹਿੰਦੂ ਵੀ ਆਪਣੇ ਆਪ ਧਰਮ ਪਰਿਵਰਤਨ ਕਰ ਲੈਣਗੇ, ਤੁਹਾਨੂੰ ਕਰੋੜਾਂ ਲੱਖਾਂ ਦੇ ਕਤਲੇਆਮ ਕਰਨ ਦੀ ਲੋੜ ਨਹੀਂ। ਔਰੰਗਜ਼ੇਬ ਦੇ ਕੋਲ ਗੱਲ ਗਈ। ਔਰੰਗਜ਼ੇਬ ਨੇ ਕਿਹਾ ਵੀ ਜੇਕਰ ਇੱਕ ਗੁਰੂ ਦਾ ਧਰਮ ਬਦਲਾ ਲਈਏ ਤੇ ਲੱਖਾਂ ਕਰੋੜਾਂ ਹਿੰਦੂ ਆਪਣੇ ਆਪ ਸਾਡੇ ਵੱਲ ਆ ਜਾਣਗੇ, ਇਸ ਤੋਂ ਵੱਡੀ ਗੱਲ ਹੀ ਖੁਸ਼ੀ ਵਾਲੀ ਕਿਹੜੀ? ਧਮਕੀਆਂ ਦਿੱਤੀਆਂ ਗਈਆਂ, ਗੁਰੂ ਤੇਗ ਬਹਾਦਰ ਸਾਹਿਬ ਨੂੰ ਲਾਲਚ ਦਿੱਤੇ ਗਏ, ਉਹਨਾਂ ਨੂੰ ਵਿਖਾ ਕੇ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਨੂੰ ਰੂੰ ਦੇ ਵਿੱਚ ਲਵੇਟ ਕੇ ਸਾੜਿਆ ਗਿਆ, ਉਬਲਦੀ ਦੇਗ ਦੇ ਵਿੱਚ ਉਬਾਲ ਕੇ। ਲਾਹੌਰ ਦਾ ਵਾਕਿਆ ਜਿਹੜਾ ਗੁਰੂ ਅਰਜਨ ਸਾਹਿਬ ਨਾਲ ਹੋਇਆ ਸੀ, ਉਹੀ ਵਾਕਿਆ ਇੱਕ ਵਾਰੀ ਦਿੱਲੀ ਦੀ ਧਰਤੀ ਤੇ ਦੁਹਰਾਇਆ ਗਿਆ। ਆਰਿਆਂ ਨੇ ਚੀਰੇ ਗਏ ਸਿੱਖ, ਲੇਕਿਨ ਗੁਰੂ ਸਾਹਿਬ ਤਾਂ ਵੀ ਡੋਲੇ ਨਹੀਂ। ਜਲਾਦ ਗੁਰੂ ਸਾਹਿਬ ਨੂੰ ਵਿਖਾ ਕੇ ਕਿਰਪਾਨ ਤਿੱਖੀ ਕਰਦੇ ਰਹੇ ਵੀ ਸ਼ਾਇਦ ਅਜੇ ਵੀ ਗੁਰੂ ਕਿਤੇ ਡੋਲ ਜਵੇ, ਪਰ ਗੁਰੂ ਸਾਹਿਬ ਡੋਲੇ ਨਹੀਂ ਕਿਤੇ। ਗੁਰੂ ਸਾਹਿਬ ਬਾਣੀ ਪੜ੍ਹ ਰਹੇ ਆ, ਹੱਥ ਜੋੜ ਕੇ ਪਰਮਾਤਮਾ ਦੇ ਨਾਮ ਦੇ ਵਿੱਚ ਲੀਨ ਹੋਏ ਆ। ਜਲਾਦ ਕਿਰਪਾਨ ਫੇਰਦਾ ਵਾ, ਸਿਰ ਧੜ ਨਾਲੋਂ ਅਲੱਗ ਹੋ ਜਾਂਦਾ ਤੇ ਇਹਨਾਂ ਦੇ ਧਰਮ ਦੀ ਰੱਖਿਆ ਹੁੰਦੀ ਹੈ। ਤੇ ਬੇਨਤੀ ਕਰ ਦਵਾਂ, ਜੇਕਰ ਇਹਨਾਂ ਨੂੰ ਉਸ ਸਮੇਂ ਵੀ ਜੇਕਰ ਅਹਿਸਾਨ ਸਾਡਾ ਸਿੱਖਾਂ ਦਾ ਯਾਦ ਹੁੰਦਾ, ਇਹ ਭੁੱਲ ਗਏ। ਜੇਕਰ ਉਸ ਸਮੇਂ ਯਾਦ ਹੁੰਦਾ ਇਹਨਾਂ ਨੂੰ ਸਿੱਖਾਂ ਦਾ, ਤੇ ਇਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਜੰਗਾਂ ਨਹੀਂ ਕਰਨੀਆਂ ਜਿਹੜੇ ਪਹਾੜੀ ਰਾਜਿਆਂ ਨੇ ਜੰਗਾਂ ਲੜੀਆਂ ਆ ਕੇ। ਗੰਗੂ ਕਿਹਨਾਂ ਚੋਂ ਸੀ? ਗੰਗੂ ਵੀ ਇਹਨਾਂ ਦਾ ਲਾਣਾ ਸੀ। ਜੇਕਰ ਗੰਗੂ ਨੂੰ ਅਕਲ ਹੁੰਦੀ ਉਸ ਸਮੇਂ ਤੇ ਗੰਗੂ ਕਿਤੇ ਗਦਾਰੀ ਨਾ ਕਰਦਾ। ਗੰਗੂ ਨੂੰ ਯਾਦ ਹੁੰਦੀ ਵੀ ਆਹ ਜਿਹੜੀ ਮੈਂ ਮਾਤਾ ਨੂੰ, ਜਿਹੜੀ ਮਾਤਾ ਗੁਜਰ ਕੌਰ ਨੂੰ ਜਿਹਦੀਆਂ ਮੈਂ ਸ਼ਿਕਾਇਤਾਂ ਕਰਦਾ ਫਿਰਦਾ ਜਾ ਕੇ, ਇਹਦੇ ਪਤੀ ਜੇਕਰ ਆਪਣਾ ਬਲੀਦਾਨ ਨਾ ਦਿੰਦੇ, ਅੱਜ ਸਾਡਾ ਸਾਰਾ ਧਰਮ ਦਾ ਹੀ ਵਜੂਦ ਨਾ ਹੁੰਦਾ। ਭੁੱਲ ਬੈਠੇ ਇਹ, ਇਹਨਾਂ ਨੂੰ ਯਾਦ ਨਹੀਂ ਰਿਹਾ। ਜੇ ਯਾਦ ਰਹਿੰਦਾ ਤੇ ਆ ਜਿਹੜੀਆਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਜਿਹੜੀਆਂ ਪਹਾੜੀ ਰਾਜਿਆਂ ਨੇ ਜੰਗਾਂ ਲੜੀਆਂ ਕੇਵਲ ਜਾਤ ਪਾਤ ਦੇ ਕਰਕੇ, ਉਹ ਜੰਗਾਂ ਨਾ ਹੁੰਦੀਆਂ ਜੇਕਰ ਇਹਨਾਂ ਨੂੰ ਯਾਦ ਹੁੰਦਾ। ਉਹ ਸ਼ੁਰੂ ਤੋਂ ਨਮਕ ਹਰਾਮੀ ਰਹੇ ਆ ਇਹ। ਕੀ ਇਹਨਾਂ ਦੀ ਗੱਲ ਕਰੀਏ ਤੇ ਕੀ ਨਾ ਕਰੀਏ, ਇਹ ਸ਼ੁਰੂ ਤੋਂ ਨਮਕ ਹਰਾਮੀ ਰਹੇ ਆ। ਤੇ ਕਹਿਣਗੇ ਪਤਾ ਕੀ, ਤੁਹਾਡੀ ਤੇ ਮੁਸਲਮਾਨਾਂ ਨਾਲ ਲੜਾਈ ਸੀ। ਉਹ ਭਲਿਓ, ਮੁਸਲਮਾਨ ਕੇਵਲ ਜਿਹੜੇ ਤੁਸੀਂ ਮੁਸਲਮਾਨਾਂ ਦੀ ਗੱਲ ਕਰਦੇ ਹੋ, ਉਹ ਮੁਸਲਮਾਨ ਨਹੀਂ, ਉਹ ਮੁਗਲ ਹੀ। ਸਾਡੀ ਮੁਸਲਮਾਨਾਂ ਨਾਲ ਕੋਈ ਲੜਾਈ ਨਹੀਂ ਸੀ। ਉਹ ਜਿੰਨੀ ਲੜਾਈ ਸੀ ਮੁਗਲਾਂ ਨਾਲ ਸੀ, ਤੇ ਲੜਾਈ ਦੀ ਵਜ੍ਹਾ ਵੀ ਕਿਤੇ ਨਾ ਕਿਤੇ ਤੁਹਾਡੇ ਪੜਦਾਦੇ ਵੱਡੇ ਸੀਗੇ। ਇਹ ਸਮਝਿਆ ਕਰੋ ਇਸ ਗੱਲ ਨੂੰ।
ਤੇ ਫਿਰ ਅੱਜ ਦੀ ਹੁਣ ਅੱਜ ਦੇ ਸਮੇਂ 'ਚ ਵੇਖੀਦਾ ਵਾ ਗਾਂਧੀ ਵਰਗੇ ਨਾਂ ਸਾਰਾ ਲਾਤਾ। ਵੇਖੋ ਜੀ, ਗਾਂਧੀ ਨੇ ਚਰਖਾ ਕੱਤਿਆ, ਆਂਦੇ ਚਰਖਾ ਕੱਤ ਕੱਤ ਕੇ ਤੇ ਗਾਂਧੀ ਨੇ ਦੇਸ਼ ਨੂੰ ਆਜ਼ਾਦ ਕਰਾਇਆ। ਭਲਿਓ, ਅੱਜ ਕਿਸੇ ਨਾ ਕਿਸੇ ਲੜਾਈ ਹੋ ਜੇ ਤੇ ਸ਼ਸਤਰ ਚੁੱਕਣਾ ਪੈਂਦਾ ਵਾ। ਸ਼ਸਤਰਾਂ ਤੋਂ ਬਿਨਾਂ ਕੁਝ ਨਹੀਂ ਹੁੰਦਾ ਹੁੰਦਾ, ਸ਼ਸਤਰ ਚੁੱਕਣਾ ਪੈਂਦਾ ਵਾ। ਤੁਸੀਂ ਆਖੋ ਵੀ ਹੁਣ ਮੈਂ ਵਿਹਲਾ ਬੈਠੇ, ਮੈਨੂੰ ਆਜ਼ਾਦੀ ਚਾਹੀਦੀ, ਮੈਂ ਚਰਖਾ ਕੱਤਣ ਲੱਗ ਪਾਂ, ਤੇ ਚਰਖੇ ਕੱਤ ਕੇ ਕਿਹਨੂੰ ਵਿਖਾਉਣੇ ਆ? ਕੀ ਆਜ਼ਾਦੀ ਮਿਲੂ ਇਦਾਂ? ਕਦੀ ਨਹੀਂ ਮਿਲਦੀ। ਤੇ ਫਿਰ ਪੰਜਾਬ 'ਚ ਰੌਲਾ ਪਾਉਣਗੇ ਆ, ਹਿੰਦੂ ਖਤਰੇ 'ਚ ਆ, ਹਿੰਦੂ ਖਤਰੇ 'ਚ ਆ। ਉਹ ਭਲਿਓ, ਤੁਹਾਡੇ ਅਗਾੜੀ ਫਿਰ ਬੇਨਤੀ ਕਰ ਦਈਏ, ਜਿੰਨਾ ਚਿਰ ਅਸੀਂ ਹੈਗੇ ਆ ਨਾ, ਜਿੰਨਾ ਚਿਰ ਸਿੱਖ ਜਿੰਦੇ ਆ, ਓਨਾ ਚਿਰ ਤੁਹਾਨੂੰ ਕੋਈ ਖਤਰਾ ਨਹੀਂਗਾ। ਤੇ ਜੇ ਤੁਸੀਂ ਤਾਂ ਵੀ ਰੌਲਾ ਪਾਈ ਜਾਣਾ ਵਾ ਵੀ ਹਿੰਦੂ ਖਤਰੇ 'ਚ, ਹਿੰਦੂ ਖਤਰੇ 'ਚ ਆ, ਫਿਰ ਤੁਹਾਨੂੰ ਆਪਣੇ ਮਾਨਸਿਕ ਸੰਤੁਲਨ ਸੈੱਟ ਕਰਾਉਣ ਦੀ ਲੋੜ ਆ। ਹਿੰਦੂ ਪੰਜਾਬ ਦਾ ਕਿਤੇ ਖਤਰੇ 'ਚ ਨਹੀਂਗਾ। ਜੇ ਹਿੰਦੂਆਂ ਦੇ ਖਤਰਾ ਬਣਦਾ ਵਾ, ਅੱਜ ਅਸੀਂ ਆਪਣੇ ਸੀਸ ਕਟਵਾ ਕੇ ਤੁਹਾਨੂੰ ਫੇਰ ਬਚਾਵਾਂਗੇ। ਅਸੀਂ ਉਬਲਦੀਆਂ ਦੇਗਾਂ ਦੇ ਵਿੱਚ ਫੇਰ ਉਬਲ ਕੇ ਤੁਹਾਨੂੰ ਬਚਾਵਾਂਗੇ। ਆਪਣੇ ਬੰਦ-ਬੰਦ ਕਟਾ ਕੇ, ਖੋਪਰ ਲੁਹਾ ਕੇ, ਚਰਖੜੀਆਂ ਤੇ ਚੜ੍ਹ ਕੇ, ਆਪਣੀਆਂ ਹਿੱਕ ਦੇ ਵਿੱਚ ਗੋਲੀਆਂ ਖਾ ਕੇ ਤੁਹਾਨੂੰ ਬਚਾਵਾਂਗੇ। ਕਰਨਾ ਤੇ ਤੁਸੀਂ ਨਮਕ ਹਰਾਮੀਆਂ ਕਰਦੇ ਹੋ, ਪਰ ਇੱਕ ਵਾਰੀ ਸਾਡੇ ਗੁਰੂ ਨੇ ਜੋ ਸਾਨੂੰ ਸਿਖਾਇਆ ਵਾ, ਉਹ ਅਸੀਂ ਆਪਣਾ ਕੰਮ ਬਖੂਬੀ ਕਰਕੇ ਵਿਖਾਵਾਂਗੇ। ਜਦੋਂ ਪ੍ਰੋਫੈਸਰ ਗੰਗਾ ਸਿੰਘ ਨੇ ਗਾਂਧੀ ਦੇ ਛੱਕੇ ਛਡਾਏ ਸੀ ਨਾ, ਇੱਕ ਵਾਰੀ ਡਿਬੇਟ ਦੇ ਵਿੱਚ ਹਰਾਇਆ ਸੀ, ਤੇ ਮੁੜ ਕੇ ਇਸ ਗਾਂਧੀ ਨੇ ਮੀਡੀਆ ਦੇ ਵਿੱਚ ਆ ਕੇ ਵੀ ਤੇ ਭਰੀ ਸਭਾ ਦੇ ਵਿੱਚ ਵੀ ਮਾਫੀ ਮੰਗੀ ਸੀ ਕਿ ਮੈਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਬਾਬਤ ਜੋ ਬਿਆਨ ਦਿੱਤੇ, ਜੋ ਬਚਨ ਬਿਲਾਸ ਕੀਤੇ, ਹੱਥ ਜੋੜ ਕੇ ਮੈਂ ਉਹ ਸਾਰਾ ਕੁਝ ਦਾ ਮਾਫੀ ਮੰਗਦਾ ਵਾਂ ਤੇ ਉਹ ਕਹੀਆਂ ਹੋਈਆਂ ਗੱਲਾਂ ਮੈਂ ਆਪਣੀਆਂ ਵਾਪਸ ਲੈਂਦਾ ਵਾਂ। ਮਾਫੀ ਮੰਗਵਾਈ ਸੀ ਤੋਂ। ਐਸਾ ਕੰਮ ਮੂਲੇ ਨਾ ਕੀਜੈ ਜਿਤ ਅੰਤ ਪਛੋਤਾਈਐ। ਫਿਰ ਇਹਨਾਂ ਦੇ ਪਰਿਵਾਰ ਨੇ, ਗਾਂਧੀ ਪਰਿਵਾਰ ਦੀ ਨੂੰਹ ਨੇ, ਇੰਦਰਾ ਗਾਂਧੀ ਨੇ, ਇਹਨਾਂ ਦੇ ਹੀ ਨੂੰਹ ਨੇ ਸ਼੍ਰੀ ਦਰਬਾਰ ਸਾਹਿਬ ਦੇ ਉੱਤੇ ਅਟੈਕ ਕਰਵਾਇਆ। ਤੇ ਅੱਜ ਸਾਡੇ ਲੋਕ ਕੀ ਕਹਿੰਦੇ ਫਿਰਦੇ ਆ? ਸਿੱਖਾਂ ਨੇ ਇੰਦਰਾ ਗਾਂਧੀ ਮਾਰੀ ਸੀ, ਸਤਵੰਤ ਸਿੰਘ ਬੇਅੰਤ ਸਿੰਘ ਨੇ ਇੰਦਰਾ ਗਾਂਧੀ ਮਾਰੀ ਸੀ। ਠੀਕ ਹੈ, ਤੁਹਾਨੂੰ ਇੰਦਰਾ ਗਾਂਧੀ ਦਿਖ ਗਈ ਵੀ ਇੰਦਰਾ ਗਾਂਧੀ ਸਤਵੰਤ ਸਿੰਘ ਬੇਅੰਤ ਸਿੰਘ ਨੇ ਮਾਰਤੀ। ਕੀ ਤੁਹਾਨੂੰ ਇੰਦਰਾ ਗਾਂਧੀ ਦਿਖ ਗਈ? ਕੀ ਤੁਹਾਨੂੰ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਆਰਮੀ ਬੂਟ ਪਾ ਕੇ ਨੰਗੇ ਸਿਰ ਤੁਰੀ ਫਿਰਦੀ ਰਹੀ, ਕੀ ਤੁਹਾਨੂੰ ਉਹ ਗੱਲ ਨਾ ਦਿਖੀ? ਕਿ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਟੈਂਕ ਚਾੜ੍ਹੇ ਗਏ, ਕੀ ਤੁਹਾਨੂੰ ਉਹ ਗੱਲ ਨਾ ਦਿਖੀ? ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਪ੍ਰਕਾਸ਼ ਸਰੂਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਉਸ ਸਰੂਪ ਦੇ ਵਿੱਚ ਗੋਲੀ ਆ ਕੇ ਲੱਗੀ, ਕੀ ਤੁਹਾਨੂੰ ਉਹ ਗੱਲ ਨਾ ਦਿਖੀ? ਅੱਜ ਵੀ ਉਹ ਗੋਲੀ ਦੇ ਦਰਸ਼ਨ ਕਰਾਏ ਜਾਂਦੇ ਆ, ਉਹ ਗੋਲੀ ਵਿਖਾਈ ਜਾਂਦੀ ਅੱਜ ਵੀ ਵੀ ਆਹ ਗੋਲੀ ਵੱਜੀ ਸੀ। ਕੀ ਤੁਹਾਨੂੰ ਉਸ ਗੱਲ ਦਾ ਦੁੱਖ ਨਹੀਂ? ਸਿੱਖਾਂ ਦੇ ਗਲਾਂ ਦੇ ਵਿੱਚ ਦਿੱਲੀ ਦੀ ਧਰਤੀ ਤੇ ਟਾਇਰ ਪਾ ਪਾ ਕੇ ਸਿੱਖਾਂ ਨੂੰ ਸਾੜਿਆ ਗਿਆ, ਉਹ ਭਲਿਓ, ਤੁਹਾਨੂੰ ਉਹ ਨਾ ਦਿਖਿਆ?
ਆ ਗੱਲ ਹੈ ਕਾਨਪੁਰ ਦੀ। ਸਿੱਖਾਂ ਦੇ ਗਲਾਂ ਦੇ ਵਿੱਚ ਜਦੋਂ 84 ਦੇ ਵੇਲੇ ਟਾਇਰ ਪਾ ਪਾ ਕੇ ਸਾੜੇ ਜਾ ਰਹੇ ਸੀ, 84 ਦੇ ਵੇਲੇ ਦੀ ਗੱਲ ਹੈ। ਸਾਰਾ ਪਰਿਵਾਰ ਨੇ ਅੰਮ੍ਰਿਤ ਛਕਿਆ ਸੀ, ਸਾਰਿਆਂ ਨੂੰ ਪੈਟਰੋਲ ਪਾ ਪਾ ਸਾੜਤਾ, ਸਾਰਿਆਂ ਨੂੰ ਅੱਗ ਲਾ ਲਾ ਕੇ ਟਾਇਰ ਪਾ ਪਾ ਕੇ ਸਾੜ ਕੇ ਸਾਰਿਆਂ ਨੂੰ ਮਾਰਤਾ। ਉਹਨਾਂ ਦਾ ਇੱਕ ਘਰ ਦੇ ਵਿੱਚ ਬੱਚਾ ਸੀਗਾ, 10 ਦਿਨ ਦਾ ਬੱਚਾ। ਉਹਨੇ ਨਵੇਂ ਨਵੇਂ ਨੇ ਬੱਚੇ ਨੇ, 10 ਦਿਨ ਦਾ ਬੱਚਾ ਨਵਾਂ ਨਵਾਂ, ਕਿੰਨੀ ਕੁ ਉਹਨੂੰ ਹੋਸ਼ ਹੋਏਗੀ 10 ਦਿਨ ਦੇ ਬੱਚੇ ਨੂੰ। ਬੱਚੇ ਨੂੰ ਗੁੱਛੂ ਕੀਤਾ, ਕੂਕਰ ਦੇ ਵਿੱਚ ਡੋਬਿਆ, ਵੱਡਾ ਕੂਕਰ ਸੀ, ਉਸ ਕੂਕਰ ਦੇ ਵਿੱਚ ਡੋਬ ਕੇ, ਕੂਕਰ ਪਾਣੀ ਨਾਲ ਭਰ ਕੇ, ਢੱਕਣ ਮਾਰ ਕੇ, ਸਟੋਵ ਤੇ ਰੱਖ ਕੇ, ਗੈਸ ਤੇ ਰੱਖ ਕੇ ਉਸ ਬੱਚੇ ਦੇ ਵਿੱਚ ਕੂਕਰ ਦੀਆਂ ਸੀਟੀਆਂ ਮਰਾਈਆਂ ਗਈਆਂ। ਤੇ 10 ਦਿਨ ਦਾ ਬੱਚਾ ਕੂਕਰ ਦੇ ਵਿੱਚ ਉਬਲ ਕੇ ਸੜ ਕੇ ਮਰ ਗਿਆ। ਹੁਣ ਜਿਹੜੇ ਕਹਿੰਦੇ ਆ ਅੱਤਵਾਦੀ ਹੀ ਜੀ ਪੰਜਾਬ 'ਚ ਲੁਕੇ, ਅੱਤਵਾਦੀ ਹੀ ਇਹ, ਉਹ ਭਲਿਓ ਕੀ ਉਹ 10 ਦਿਨ ਦਾ ਬੱਚਾ ਵੀ ਅੱਤਵਾਦੀ ਸੀ? ਜਿਸ ਬੱਚੇ ਨੂੰ ਬੇਰਹਿਮੀ ਦੇ ਨਾਲ ਕੂਕਰ ਦੇ ਵਿੱਚ ਗੁੱਛੂ ਕਰਕੇ ਪਾਇਆ, ਪਾਣੀ ਪਾ ਕੇ ਤੇ ਬੱਚੇ ਨੂੰ ਪਹਿਲਾਂ ਗੋਤੇ ਵੀ ਆਏ, ਤੇ ਉਸ ਬੱਚੇ ਨੂੰ ਢੱਕਣ ਮਾਰ ਕੇ ਤੇ ਸੀਟੀਆਂ ਮਾਰੀਆਂ ਕੂਕਰ ਦੀਆਂ, ਤੇ ਕੋਲ ਖੜੇ ਜ਼ਾਲਮ ਲੋਕ ਹੱਸਦੇ ਰਹੇ, ਕਿ ਉਹ ਬੱਚਾ ਵੀ 10 ਦਿਨ ਦਾ ਅੱਤਵਾਦੀ ਸੀਗਾ? ਸਵਾਲ ਕਰਦਾ ਮੈਂ ਇੱਕ। ਮਹਾਰਾਜ ਕਹਿੰਦੇ ਜਿੱਥੇ ਬੋਲਣ ਹਾਰੀਐ ਤਿੱਥੈ ਚੰਗੀ ਚੁੱਪ। ਜੇਕਰ ਕਿਸੇ ਗੱਲ ਦਾ ਨਾ ਪਤਾ ਹੋਵੇ, ਜੇਕਰ ਸਿੱਖਾਂ ਦਾ ਇਤਿਹਾਸ ਨਾ ਪੜ੍ਹਿਆ ਹੋਵੇ, ਤੇ ਇੱਥੇ ਮਹਾਰਾਜ ਕਹਿੰਦੇ ਜਿੱਥੇ ਬੋਲਣ ਹਾਰੀਐ ਤਿੱਥੈ ਚੰਗੀ ਚੁੱਪ। ਉੱਥੇ ਮੂੰਹ ਦੇ ਵਿੱਚ ਜ਼ਬਾਨ ਰੱਖਣੀ ਜਾਇਜ਼ ਆ, ਜ਼ਬਾਨ ਰੱਖ ਲਿਆ ਕਰੋ ਮੂੰਹ 'ਚ। ਇਹ ਜੇਕਰ ਅੱਜ ਸਿੱਖ ਨਾ ਹੁੰਦੇ, ਜਿਹੜੇ ਸਿੱਖਾਂ ਨੂੰ ਤੁਸੀਂ ਖਾਲਿਸਤਾਨੀ ਕਹਿੰਦੇ ਜੇ ਅੱਜ, ਇਹ ਜੇਕਰ ਅੱਜ ਸਿੱਖ ਨਾ ਹੁੰਦੇ, ਤੁਸੀਂ ਆਂਦੇ ਪਾਕਿਸਤਾਨ ਦੀਆਂ ਫੌਜਾਂ, ਪਾਕਿਸਤਾਨ ਦੀਆਂ ਫੌਜਾਂ। ਜੇ ਆਹ ਸਿੱਖ ਬਾਰਡਰਾਂ ਦੇ ਨਾ ਮਾਵਾਂ ਦੇ ਪੁੱਤ ਸਾਡੀਆਂ ਦੇ ਖਲੋਤੇ ਹੁੰਦੇ, ਸਾਡੇ ਭਰਾ ਪੱਗਾਂ ਵਾਲੇ ਨਾ ਜੇਕਰ ਬਾਰਡਰਾਂ ਦੇ ਖਲੋਤੇ ਹੁੰਦੇ, ਉਹ ਰੋਜ਼ ਉਹਨਾਂ ਨੇ ਤੁਹਾਡੀ ਆ ਕੇ ਹਿੱਕ ਤੇ ਗੋਡਾ ਰੱਖ ਦਿਆ ਕਰਨਾ ਸੀ। ਇਹ ਯਾਦ ਰੱਖਿਓ ਗੱਲ। ਇਹ ਸਿੱਖ ਹੀ ਆ ਜਿਹੜੇ ਢਾਲ ਬਣ ਕੇ ਅੱਜ ਵੀ ਅਗਾੜੀ ਖਲੋਤੇ ਸੀ, ਤੇ ਅੱਜ ਤੋਂ 400 ਸਾਲ ਪਹਿਲਾਂ ਵੀ ਜਿਹੜੇ ਸਿੱਖ ਅਗਾੜੀ ਆਪਣੀ ਹਿੱਕ ਤਾਣ ਕੇ ਖਲੋਤੇ ਸੀ ਵੀ ਸਾਡੀ ਹਿੱਕ 'ਚ ਵੱਜਣੀਆਂ ਵੱਜਣ, ਜਿਹੜੇ ਜਿਨ੍ਹਾਂ ਦੇ ਆਸਤੇ ਅਸੀਂ ਅਗਾੜੀ ਖਲੋਤੇ ਆ, ਮਗਰ ਖੜਿਆਂ ਉਹਨਾਂ ਦਾ ਵਾਲ ਵਿੰਗਾ ਨਾ ਹੋਵੇ। ਤੇ ਪਰ ਆਇਆ ਹੜ੍ਹ, ਸਾਡੇ ਸਿੱਖਾਂ ਨੇ ਟਰਾਲੀਆਂ ਦੀਆਂ ਟਰਾਲੀਆਂ, ਟਰੱਕਾਂ ਦੇ ਟਰੱਕ ਪੈਕ ਕਰ ਕਰਕੇ ਲੰਗਰ ਲੈ ਕੇ ਪਹੁੰਚ ਗਏ ਹਿਮਾਚਲ, ਲਾਏ ਲੰਗਰ। ਹੜ੍ਹ ਪਾਣੀ ਠੰਡਾ ਹੋ ਗਿਆ ਕੰਮ, ਹੜ੍ਹ ਆਇਆ ਸੀ, ਉਹ ਪਾਣੀ ਕੰਟਰੋਲ 'ਚ ਹੋ ਗਿਆ, ਹੜ੍ਹ ਰੁਕ ਗਿਆ। ਮੁੜ ਕੇ ਜਵਾਨਾਂ ਨੇ ਬੋਲਣ ਲੱਗਿਆ ਸਾਹ ਹੀ ਨਹੀਂ ਰਿਹਾ, ਇਹ ਖਾਲਿਸਤਾਨੀ, ਇਹ ਅੱਤਵਾਦੀ ਹੈ, ਟੈਰਰਿਸਟ। ਜਦੋਂ ਭੁੱਖੇ ਮਰਨ ਦੇ ਦਿਨ ਆਉਣ, ਉਦੋਂ ਸਾਡੇ ਸਿੱਖ ਟਰਾਲੀਆਂ ਟਰੱਕਾਂ 'ਚ ਲੰਗਰ ਲੈ ਕੇ ਜਾਣ, ਉਦੋਂ ਐਂ ਹੱਥ ਜੋੜ ਕੇ, ਐਂ ਫੜ ਕੇ, ਐਂ ਫੜ ਕੇ ਖਾ ਲੈਂਦੇ ਆ। ਅੱਗੋਂ ਪਿੱਛੋਂ ਫੇਰ ਨਾ ਕੋਈ ਗੱਲ ਨਾ ਕੋਈ ਬਾਤ, ਇਹ ਅੱਤਵਾਦੀ ਨੇ, ਇਹ ਖਾਲਿਸਤਾਨੀ ਨੇ। ਉਹ ਭਲਿਓ, ਜਿਨ੍ਹਾਂ ਨਾਲ ਨਮਕ ਇੱਕ ਵਾਰੀ ਵੀ ਖਾਧਾ ਹੋਵੇ ਨਾ, ਇੱਕ ਵਾਰੀ ਵੀ ਨਮਕ ਖਾ ਕੇ ਸਿਆਣੇ ਕਹਿੰਦੇ ਹਰਾਮ ਨਹੀਂ ਕਰਨਾ ਚਾਹੀਦਾ। ਉਹ ਤੁਸੀਂ ਤਾਂ ਨਮਕ ਹੀ ਸਾਡਾ ਖਾਂਦੇ ਜੇ, ਹਰਾਮ ਵੀ ਸਾਡੇ ਕਰਦੇ ਜੇ। ਧਿਆਨ ਰੱਖਿਆ ਕਰੋ ਇਹਨਾਂ ਗੱਲਾਂ ਦਾ। ਖੈਰ, ਮਹਾਰਾਜ ਬਾਣੀ 'ਚ ਕਹਿੰਦੇ ਆ।